ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਹਿੰਦੇ ਨਾ ਸਾਰੇ ਪੁਲਿਸ ਵਾਲੇ ਇੱਕੋ ਜਿਹੇ ਨਹੀਂ ਹੁੰਦੇ, ਬਹੁਤ ਵਿੱਚ ਚੰਗੇ ਵੀ ਹੁੰਦੇ ਨੇ ਅਤੇ ਉਹਨਾਂ ਦਾ ਸਨਮਾਨ, ਉਹਨਾਂ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਗਾ। ਅਤੇ ਆਹ ਦੇਖੋ, ਮੀਂਹ ਦੇ ਕਾਰਨ ਜੋ ਬਰਸਾਤਾਂ ਅੱਜ ਕੱਲ੍ਹ ਪੈ ਰਹੀਆਂ ਗਾ ਅਤੇ ਲਲਹੇੜੀ ਚੌਂਕ ਇਹ ਖੰਨਾ ਵਿਖੇ ਆ, ਉੱਥੇ ਦੇਖੋ ਖੱਡੇ ਪੈ ਗਏ ਮੀਂਹ ਦੇ ਕਾਰਨ। ਅਤੇ ਇਹ ਪੁਲਿਸ ਵਾਲੇ ਨੂੰ ਸਲਾਮ ਆ ਯਾਰ, ਅਤੇ ਜੋ ਕਿ ਆਪ ਖੁਦ ਮਿੱਟੀ ਇੱਥੇ ਪਵਾ ਕੇ ਅਤੇ ਆਪ ਹੀ ਮਤਲਬ ਕਿ ਟੋਇਆਂ ਨੂੰ ਭਰ ਰਿਹਾ ਗਾ ਯਾਰ। ਐਵੇਂ ਦੇ ਜੋ ਪੁਲਿਸ ਵਾਲੇ ਆ, ਉਹਨਾਂ ਨੂੰ ਦਿਲੋਂ ਸਲਾਮ ਆ ਅਤੇ ਬਹੁਤ ਵਰਦੀ ਦਾ ਫਾਇਦਾ ਵੀ ਉਠਾਉਂਦੇ ਨੇ। ਅਤੇ ਇਸ ਨੂੰ ਪੁਲਿਸ ਵਾਲੇ ਨੂੰ ਯਾਰ ਦਿਲੋਂ ਸਲਾਮ ਆ, ਵਰਦੀ ਦਾ ਜੋ ਸਹੀ ਇਸਤੇਮਾਲ ਕਰ ਰਿਹਾ ਗਾ ਅਤੇ ਇਸ ਵਿੱਚ ਜੋ ਵਰਦੀ ਦੇ ਵਿੱਚ ਸਰੀਰ ਅਤੇ ਉਹਦਾ ਵੀ ਸਤਿਕਾਰ ਹੋ ਰਿਹਾ ਗਾ। ਅਤੇ ਇਵੇਂ ਦੇ ਹੀ ਪੁਲਿਸ ਵਾਲੇ ਪੁਲਿਸ ਨੂੰ ਉੱਚਾ ਚੱਕ ਸਕਦੇ ਨੇ। ਵਧੀਆ ਯਾਰ।